ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਅੱਜ ਬੜਾ ਕਲੀਅਰ ਹੈ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਕੱਲ੍ਹ ਪਰਸੋਂ ਬਾਰਿਸ਼ ਹੋਈ ਸੀ ਤੇ ਉਹਦੇ ਨਾਲ ਜਿਹੜਾ ਪੋਲਿਊਸ਼ਨ ਆ ਸਾਰਾ ਉਹ ਲਹਿ ਗਿਆ ਤੇ ਇੱਕਦਮ ਨੀਲਾ ਅਸਮਾਨ ਤੇ ਰੁੱਖ ਤੇ ਬੈਠੇ ਹੋਏ ਪੰਛੀ, ਚਿੜੀਆਂ ਨੇ, ਦੇਸੀ ਚਿੜੀਆਂ, ਗਟਾਰਾਂ, ਬੁਲਬੁਲਾਂ, ਬੜੇ ਖੁਸ਼ ਆ ਪੰਛੀ। ਤੇ ਕਿਉਂਕਿ ਬਸੰਤ ਰੁੱਤ ਦਾ ਆਗਮਨ ਹੋ ਚੁੱਕਿਆ, ਇਸ ਕਰਕੇ ਪੰਛੀਆਂ ਨੇ ਹੁਣ ਆਲ੍ਹਣੇ ਬਣਾਉਣ ਲਈ ਰੁੱਖਾਂ ਦੇ ਉੱਪਰ ਥਾਵਾਂ ਲੱਭਣੀਆਂ ਸ਼ੁਰੂ ਕਰਤੀਆਂ। ਗੇਂਦੀ ਦੇ ਫੁੱਲ ਦੇਖੋ ਕਿੰਨੇ ਪਿਆਰੇ ਲੱਗਦੇ ਆ, ਥੱਲੇ ਨੂੰ ਝੁਕੇ ਹੋਏ ਆ। ਬੂਟਾ ਜਿਹੜਾ ਗਮਲੇ ਦੇ ਵਿੱਚੋਂ ਥੱਲੇ ਨੂੰ ਝੁਕ ਗਿਆ, ਇਸ ਕਰਕੇ ਇਹ ਆ ਦੇਖੋ ਤੁਸੀਂ, ਬੜਾ ਪਿਆਰਾ ਲੱਗ ਰਿਹਾ। ਇਹ ਬਹੁਤ ਸਾਰੇ ਫੁੱਲਾਂ ਵਾਲੇ ਬੂਟੇ ਉੱਗ ਪਏ ਆ ਆਪਣੇ ਆਪ, ਜਿਨ੍ਹਾਂ ਦੇ ਬੀਜ ਡਿੱਗ ਪੈਂਦੇ ਆ ਪੱਕ ਕੇ, ਤੇ ਹੁਣ ਇਹ ਸਰਦੀ ਦੀ ਰੁੱਤ ਵਿੱਚ ਆਪਣੇ ਆਪ ਉੱਗ ਪੈਂਦੇ ਆ। ਫੁੱਲ ਖਿੜਨਗੇ ਬਹੁਤ ਸੋਹਣੇ ਸੋਹਣੇ। ਆਹ ਦੇਖੋ ਗੁਲਾਬ ਨੂੰ ਬਰਡਸ ਕਿੰਨੀਆਂ ਪਈਆਂ ਹੋਈਆਂ, ਇਹ ਦੇਖੋ। ਉਹ ਸਾਹਮਣੇ ਬੈਠੀਆਂ ਤਿੰਨ ਕੋਚਰੀਆਂ, ਇਹ ਵੀ ਧੁੱਪ ਸੇਕ ਰਹੀਆਂ। ਤੇ ਉਹ ਦੇਖੋ ਉੱਪਰ ਦੇਸੀ ਚਿੜੀਆਂ ਆ ਸਾਹਮਣੇ। ਉਹ ਬੈਠਾ ਹੋਇਆ ਤੋਤਾ। ਬਹੁਤ ਸਾਰੇ ਤੋਤੇ ਇਹਨਾਂ ਆਲ੍ਹਣਿਆਂ ਵਿੱਚ ਰਹਿੰਦੇ ਆ, ਆਪਣੇ ਬੱਚੇ ਕੱਢਦੇ ਆ। ਉਹ ਦੇਖੋ, ਉਹਦਾ ਸਾਥੀ ਵੀ ਆ ਗਿਆ ਇੱਕ ਨਾਲ।